ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੋਧ ਸਿੰਘ ਰੰਧਾਵਾ, ਬਲਾਕ ਪ੍ਰਧਾਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਮੇਰੇ ਵੱਲੋਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹ ਹੋਲਾ ਮਹੱਲਾ ਜਿਹੜਾ ਵਾ, ਗੁਰੂ ਗੋਬਿੰਦ ਸਿੰਘ ਨੇ ਜੋ ਖਾਲਸਾ ਪੰਥ ਦੀ ਸਥਾਪਨਾ ਕੀਤੀ ਆ, ਉਸ ਟਾਈਮ ਆਪਣੇ ਸਿੱਖਾਂ ਨੂੰ ਗੁਰ ਯੁੱਧ ਦੇ ਗੁਰ ਸਿਖਾਉਣ ਵਾਸਤੇ ਜਿਹੜਾ ਉਹਨਾਂ ਨੇ ਇਹ ਮੇਲਾ ਆਰੰਭ ਕੀਤਾ ਸੀ ਮਹੱਲਾ, ਕਿਉਂਕਿ ਦੋ ਫੌਜਾਂ, ਦੋ ਹਿੱਸਿਆਂ 'ਚ ਫੌਜਾਂ ਨੂੰ ਵੰਡ ਕੇ ਉਹਨਾਂ ਨੂੰ ਆਪਸ ਦੇ ਵਿੱਚ ਯੁੱਧ ਲੜਨਾ ਸਿਖਾਉਂਦੇ ਸੀ। ਉਸ ਟਾਈਮ ਤੋਂ ਹੀ ਇਹ ਫਿਰ ਜਿਹੜਾ ਪੁਰਾਤਨ ਟਾਈਮ ਤੋਂ ਹੀ ਹੋਲਾ ਮਹੱਲੇ ਦਾ ਜਿਹੜਾ ਜੋੜ ਮੇਲਾ ਫਿਰ ਉਸੇ ਤਰ੍ਹਾਂ ਮਨਾਇਆ ਜਾ ਰਿਹਾ ਵਾ। ਅੱਜ ਹੁਣ ਵੀ ਅ, ਅਖੀਰਲੇ ਮਹੱਲੇ ਵਾਲੇ ਦਿਨ ਜਿਹੜੇ ਨਿਹੰਗ ਸਿੰਘ ਨੇ ਉੱਥੇ ਜੰਗ ਦੇ ਵੱਖੋ ਵੱਖ ਆਪਣੇ ਕਰਤੱਵ ਵਿਖਾਉਂਦੇ ਨੇ। ਤੇ ਬਾਕੀ ਜਿਹੜੀਆਂ ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਨੇ, ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਆ ਵੀ ਇਹ ਜਿਹੜੇ ਤੁਸੀਂ ਟਰੈਕਟਰਾਂ ਦੇ ਵੱਡੇ ਵੱਡੇ ਡੈਕ ਲਾ ਕੇ ਜਾਂ ਮੋਟਰਸਾਈਕਲ ਸਲੈਂਸਰ ਲਾ ਕੇ ਜਾਂਦੇ ਹੋ, ਇਹ ਹੁੱਲੜਬਾਜੀ ਨਾ ਕੀਤੀ ਜਾਵੇ। ਆਪਾਂ ਉੱਥੇ ਇੱਕ ਸ਼ਰਧਾ ਭਾਵਨਾ ਨਾਲ ਜਿਹੜੇ ਗੁਰੂ ਦੇ ਦਰਸ਼ਨ ਕਰਨ ਜਾਂਦੇ ਆ ਤੇ ਸ਼ਰਧਾ ਭਾਵਨਾ ਜਿਹੜੀ ਹੈ ਕਾਇਮ ਰੱਖੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।